ਤਾਂ ਲਓ ਜੀ, ਇਹ ਜਾਣਕਾਰੀ ਆਈ ਹੈ ਪੰਜਾਬ ਦੇ ਵਿਦਿਆਰਥੀਆਂ ਲਈ ਤੇ ਪੰਜਾਬ ਸਰਕਾਰ ਨੇ ਇੱਕ ਵਧੀਆ ਜਿਹੜਾ ਫੈਸਲਾ ਲਿਆ ਹੈ, ਇੱਕ ਐਲਾਨ ਜਿਹੜਾ ਕਰ ਦਿੱਤਾ ਹੈ। ਪਿੱਛੇ ਜਿਹੇ 10ਵੀਂ ਅਤੇ 12ਵੀਂ ਜਮਾਤਾਂ ਦਾ ਰਿਜ਼ਲਟ ਜਿਹੜਾ ਆਇਆ ਹੈ, ਤਾਂ ਉਹਦੇ ਵਿੱਚ ਜਿਹੜੇ ਵੀ ਵਿਦਿਆਰਥੀਆਂ ਨੇ ਟੌਪ ਕੀਤਾ ਹੈ, ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਚੰਗੇ ਪਰਸੈਂਟ ਲੈ ਕੇ, ਤਾਂ ਫਿਰ ਹੁਣ ਇਹਨਾਂ ਨੂੰ ਸਰਕਾਰ ਹੈ ਜਿਹੜੀ ਉਹ ਹਵਾਈ ਯਾਤਰਾ ਦੀ ਸਹੂਲਤ ਦੇਊ ਤੇ ਸਾਰਾ ਖਰਚਾ ਸਰਕਾਰ ਹੈ ਜਿਹੜੀ ਚੁੱਕੂਗੀ। ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਇੱਕ ਇਤਿਹਾਸਕ ਸ਼ਹਿਰ ਹੈ ਜਿਹੜਾ ਘੁਮਾਇਆ ਜਾਏਗਾ, ਜਿੱਥੋਂ ਉਹ ਕੁਝ ਨਾ ਕੁਝ ਜਿਹੜਾ ਹੋਰ ਨਵਾਂ ਸਿੱਖਣਗੇ। ਤਾਂ ਇਹ ਐਲਾਨ ਜਿਹੜਾ ਕੀਤਾ ਹੈ, ਇਹਨਾਂ ਵਿਦਿਆਰਥੀਆਂ ਨੂੰ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਜਿਹੜਾ ਕੀਤਾ ਗਿਆ ਸੀ, ਜਿਨ੍ਹਾਂ ਨੇ 10ਵੀਂ ਅਤੇ 12ਵੀਂ ਦੀਆਂ ਕਲਾਸਾਂ ਦੇ ਵਿੱਚ ਚੰਗੀ ਪੋਜੀਸ਼ਨ ਹੈ ਜਿਹੜੀ ਹਾਸਲ ਕੀਤੀ ਹੈ। ਇਸ ਤੋਂ ਇਲਾਵਾ ਜੋ ਜ਼ਿਲ੍ਹੇਵਾਰ ਵਿਦਿਆਰਥੀ ਟੌਪਰ ਹੋਣਗੇ 10ਵੀਂ 12ਵੀਂ ਦੀਆਂ ਕਲਾਸਾਂ ਦੇ ਵਿੱਚੋਂ, ਉਹਨਾਂ ਨੂੰ ਵੀ ਹਵਾਈ ਯਾਤਰਾ ਦੀ ਸਹੂਲਤ ਹੈ ਜਿਹੜੀ ਉਹ ਦਿੱਤੀ ਜਾਊਗੀ। ਸਿੱਖਿਆ ਮੰਤਰੀ ਨੇ ਇੱਥੋਂ ਤੱਕ ਵੀ ਕਹਿਤਾ ਕਿ ਇਹ ਦੋ ਜਹਾਜ਼ ਬੁੱਕ ਕਰਵਾਉਣੇ ਪਏ ਤਾਂ ਉਹ ਵੀ ਇਹ ਜਿਹੜੇ ਕਰਵਾਏ ਜਾਣਗੇ ਤੇ ਇਹ ਸਾਰਾ ਖਰਚਾ ਜਿਹੜਾ ਉਹ ਪੰਜਾਬ ਸਰਕਾਰ ਜਿਹੜਾ ਉਹ ਚੁੱਕੂਗੀ। ਤਾਂ ਬਹੁਤ ਵਧੀਆ ਫੈਸਲਾ ਇਹ ਪੰਜਾਬ ਸਰਕਾਰ ਨੇ ਲਿਆ ਹੈ। ਤਾਂ ਇਹਦੇ ਨਾਲ ਵਿਦਿਆਰਥੀ ਦੇ ਵਿੱਚ ਹੋਰ ਜਿਹੜਾ ਜਜ਼ਬਾ ਜਿਹੜਾ ਉਹ ਭਰਦਾ ਹੈ, ਉਹਦੀ ਹਿੰਮਤ ਵੱਧਦੀ ਹੈ, ਉਹਨੂੰ ਹੌਸਲਾ ਮਿਲਦਾ ਹੈ ਤੇ ਉਹਨੂੰ ਮਾਣ ਮਹਿਸੂਸ ਹੁੰਦਾ ਹੈ। ਬਾਕੀ ਹੋਰ ਚਾਰ ਵਿਦਿਆਰਥੀ ਵੀ ਉਸ ਵਿਦਿਆਰਥੀ ਨੂੰ ਦੇਖ ਕੇ ਜਿਹੜਾ ਉਹ ਪੜ੍ਹਨਗੇ, ਉਹ ਵੀ ਚਾਹੁਣਗੇ ਵੀ ਸਾਡੀ ਪੋਜੀਸ਼ਨ ਆਵੇ, ਅਸੀਂ ਵੀ ਹੋਰ ਅੱਗੇ ਜਾਈਏ ਤੇ ਸਾਨੂੰ ਵੀ ਸਰਕਾਰ ਸਨਮਾਨਿਤ ਕਰੇ ਅਤੇ ਸਹੂਲਤਾਂ ਜਿਹੜੀਆਂ ਦੇਵੇ। ਤਾਂ ਇਸ ਵਾਰ 10ਵੀਂ ਦਾ ਜਿਹੜਾ ਨਤੀਜਾ ਸੀ, ਰਿਜ਼ਲਟ ਸੀਗਾ, ਉਹ 95.60% ਰਿਹਾ ਹੈ ਤੇ ਜਿਹੜਾ 12ਵੀਂ ਦਾ ਜਮਾਤ ਦਾ ਨਤੀਜਾ ਸੀ, ਉਹ 91% ਹੈ ਜਿਹੜਾ ਰਿਹਾ ਸੀ।